ਧੰਨ ਵਾਹਿਗੁਰੂ ਜੀਓ। ਕਬੀਰ ਹੈ ਗਏ ਬਾਹਨ ਸਗਨ ਘਨ, ਛਤਰਪਤੀ ਕੀ ਨਾਰ। ਤਾਸ ਪਟੰਤਰ ਨਾ ਪੁੱਜੈ, ਹਰ ਜਨ ਕੀ ਪਨਿਹਾਰ। ਕਬੀਰ ਨ੍ਰਿਪ ਨਾਰੀ ਕਿਉ ਨਿੰਦੀਐ, ਕਿਉ ਹਰ ਚੇਰੀ ਕਉ ਮਾਨ। ਓਹ ਮਾਂਗ ਸਵਾਰੈ ਬਿਖੈ ਕੋ, ਓਹ ਸਿਮਰੈ ਹਰ ਨਾਮ। ਉਹ ਮਾਂਗ ਸਵਾਰੈ ਬਿਖੈ ਕੋ, ਉਹ ਸਿਮਰੈ ਹਰ ਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਵਾਜ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੀ ਗੁਰੂ ਸਵਾਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਨੇ ਅਪਾਰ ਬਖਸ਼ਿਸ਼ ਕਿਰਪਾ ਕੀਤੀ ਹੈ। ਸਤਿਗੁਰਾਂ ਦੀ ਮੁਬਾਰਕ ਸੋਹਬਤ ਸੰਗਤ ਵਿੱਚ ਜੁੜ ਬੈਠਣ ਦਾ ਇਹ ਸੁਭਾਗ ਸਮਾਂ ਆਪਾਂ ਸਾਰਿਆਂ ਨੂੰ ਵਾਹਿਗੁਰੂ ਜੀ ਨੇ ਬਖਸ਼ਿਸ਼ ਕੀਤਾ ਹੈ। ਸਤਿਗੁਰੂ ਜੀ ਦੀ ਅੰਮ੍ਰਿਤਮਈ ਬਾਣੀ ਦੇ ਪਾਠ, Gurbani ਦੇ kirtan ਸਤਿਕਾਰਯੋਗ ਭਾਈ ਸਾਹਿਬਾਨ ਜੀ ਪਾਸੋਂ ਆਪ ਜੀ ਨੇ ਬੜੇ ਹੀ ਸਤਿਕਾਰ ਨਾਲ ਸਰਵਣ ਕੀਤੇ ਹਨ। ਸਤਿਗੁਰਾਂ ਦੇ ਪਾਵਨ ਦਰਬਾਰ ਵਿੱਚ ਰੋਜ਼ਾਨਾ ਦੇ ਇਹਨਾਂ ਦੀਵਾਨਾਂ ਅੰਦਰ ਭਗਤ ਕਬੀਰ ਸਾਹਿਬ ਜੀ ਮਹਾਰਾਜ ਦੇ ਪਾਵਨ ਸ਼ਲੋਕਾਂ ਦੀ ਲੜੀਵਾਰ ਕਥਾ ਵਿਚਾਰ ਹੁੰਦੀ ਹੈ। ਇਹ ਅਭਿਆਸ ਸੰਗਤੀ ਰੂਪ ਵਿੱਚ ਕੀਤਾ ਜਾਂਦਾ ਹੈ ਕਿ ਭਗਤ ਜੀ ਮਹਾਰਾਜ ਦੇ ਪਾਵਨ ਉਪਦੇਸ਼ਾਂ ਨੂੰ ਵਾਹਿਗੁਰੂ ਦੀ ਬਖਸ਼ਿਸ਼ ਕੀਤੀ ਹੋਈ ਮਤ ਬੁੱਧ ਸਮਰੱਥਾ ਦੇ ਅਨੁਸਾਰ ਅਸੀਂ ਸਮਝਣ ਦਾ ਯਤਨ ਕਰ ਸਕੀਏ। ਸੋ ਇਸੇ ਲੜੀ ਤਹਿਤ ਹੁਣ ਤੱਕ ਇੱਕ ਸੌ ਅਠਵੰਜਾ ਸ਼ਲੋਕ ਜਿਹੜੇ ਹਨ ਉਹ ਵਿਚਾਰੇ ਗਏ ਨੇ। ਅਗਲੇਰੇ ਦੋ ਸ਼ਲੋਕਾਂ ਦਾ ਪਾਠ ਆਪ ਜੀ ਨੇ ਸਰਵਣ ਕੀਤਾ ਹੈ। ਦੋ ਧਿਰਾਂ ਦੇ ਵਿਚਕਾਰ ਭਗਤ ਕਬੀਰ ਸਾਹਿਬ ਜੀ ਮਹਾਰਾਜ ਨੇ ਇੱਕ ਕੰਪੈਰੀਜ਼ਨ ਕੀਤਾ ਹੈ। ਇਹ ਕਸਵੱਟੀ ਉਹਨਾਂ ਦੀ ਆਪਣੀ ਹੈ। ਦੁਨੀਆ ਦੇ ਅੰਦਰ ਰਾਜਨੀਤਿਕ ਖੇਤਰ ਦੀ ਗੱਲ ਕੀਤੀ ਜਾਏ, ਕੌਣ ਚੰਗਾ ਹੈ ਕੌਣ ਮਾੜਾ ਹੈ, ਇਸ ਗੱਲ ਦਾ ਨਿਰਣਾ ਸਿਆਣੇ ਲੋਕ ਪੋਲੀਟਿਕਸ ਕਰਨ ਵਾਲਿਆਂ ਦੀਆਂ ਨੀਤੀਆਂ ਤੋਂ ਲਾਉਂਦੇ ਨੇ। ਜਿਨ੍ਹਾਂ ਲੋਕਾਂ ਦਾ ਵਿਜ਼ਨ ਪਰਜਾ ਦੇ ਲੋਕਾਂ ਦੇ ਆਮ ਬੰਦਿਆਂ ਦੇ ਹੱਕ ਵਿੱਚ ਹੋਵੇ, ਨਿਆਂਕਾਰੀ ਹੋਵੇ, ਸਰਬੱਤ ਦੇ ਭਲੇ ਦਾ ਹੋਵੇ, ਉਹਨੂੰ ਕਿਹਾ ਜਾਂਦਾ ਹੈ ਵੀ ਇਹ ਲੋਕ ਚੰਗੀ ਪੋਲੀਟਿਕਸ ਕਰਦੇ ਨੇ। ਜਿਨ੍ਹਾਂ ਲੋਕਾਂ ਦਾ ਵਿਜ਼ਨ ਕੇਵਲ ਤੇ ਕੇਵਲ ਇੱਕ ਧਿਰ ਨੂੰ ਪਾਲਣਾ ਹੋਵੇ, ਸਵਾਰਥ ਹੋਵੇ, ਉਹਨਾਂ ਲੋਕਾਂ ਦੇ ਬਾਰੇ ਦਾਨੇ ਲੋਕ ਉਹਨਾਂ ਦੀਆਂ ਨੀਤੀਆਂ ਨੂੰ ਵੇਖ ਕੇ, ਵਿਜ਼ਨ ਨੂੰ ਵੇਖ ਕੇ ਇਹ ਨਿਰਣਾ ਸਿੱਟਾ ਕੱਢ ਲੈਂਦੇ ਨੇ ਕਿ ਲੋਕ ਚੰਗੇ ਨਹੀਂ ਹੋਣਗੇ, ਚੰਗੇ ਸਾਬਤ ਨਹੀਂ ਹੋਣਗੇ। ਇਸੇ ਤਰ੍ਹਾਂ ਹੀ ਪਰਿਵਾਰਕ ਤੌਰ 'ਤੇ ਵੀ ਆਪਾਂ ਜਦੋਂ ਕਿਸੇ ਨੂੰ ਨਿਰਣੇ 'ਤੇ ਪਹੁੰਚਣਾ ਹੋਵੇ ਵੀ ਚੰਗਾ ਪਰਿਵਾਰਕ ਜੀਵਨ ਕੌਣ ਜਿਉਂਦਾ ਹੈ, ਤੇ ਉੱਥੇ ਵੀ ਇਸ ਗੱਲ ਦੇ ਉੱਤੇ ਨਿਰਣਾ ਕੀਤਾ ਜਾਂਦਾ ਹੈ ਵੀ ਜਿਨ੍ਹਾਂ ਦੇ ਪਿਆਰ, ਜਿਨ੍ਹਾਂ ਦੇ ਪਰਿਵਾਰ ਵਿੱਚ ਇਤਫਾਕ ਹੋਵੇ, ਉਹ ਇੱਕ ਦੂਜੇ ਦੇ ਦੁੱਖ ਸੁੱਖ ਦੇ ਸਾਥੀ ਹੋਣ, ਜਿਨ੍ਹਾਂ 'ਚ ਕੋਈ ਪਰਦਾ ਪੋਸ਼ੀ ਨਾ ਹੋਵੇ, ਉਹ ਇੱਕ ਚੰਗਾ ਪਰਿਵਾਰ ਮੰਨਿਆ ਜਾਂਦਾ ਹੈ। ਪਰ ਜਿਸ ਪਰਿਵਾਰ ਦੇ ਵਿੱਚ ਕਲੇਸ਼ ਹੋਵੇ, ਉਲਝਣਾਂ ਹੋਣ, ਪਰਦਾ ਪੋਸ਼ੀ ਹੋਵੇ, ਈਗੋ ਹੋਵੇ, ਕਲੇਸ਼ ਰਹੇ, ਉਸ ਨੂੰ ਇੱਕ ਚੰਗਾ ਪਰਿਵਾਰਕ ਜੀਵਨ ਜੀਣ ਵਾਲੇ ਲੋਕ ਨਹੀਂ ਕਿਹਾ ਜਾ ਸਕਦਾ। ਕੋਈ ਕਿਸੇ ਮੁਹਾਜ਼ ਦੇ ਉੱਤੇ ਕਿੰਨਾ ਚੰਗਾ ਹੈ, ਉਹ ਉਸ ਪਹਿਲੂ ਦੇ ਵਿੱਚ ਜਾ ਕੇ ਵੇਖਿਆ ਜਾ ਸਕਦਾ ਹੈ। ਇਸੇ ਤਰ੍ਹਾਂ ਅਸੀਂ ਸਮਾਜਿਕ ਤੌਰ 'ਤੇ ਜੋ ਸਾਡੀ ਦ੍ਰਿਸ਼ਟੀ ਬਣ ਗਈ ਹੈ ਕਿ ਕੋਈ ਮਨੁੱਖ ਕਿੰਨਾ ਕੁ ਸੁਖੀ ਹੈ, ਅਸੀਂ ਇਸ ਗੱਲ ਦਾ ਅੰਦਾਜ਼ਾ ਲਾਉਣ ਲੱਗ ਪਏ ਹਾਂ ਪਦਾਰਥ ਨੂੰ ਵੇਖ ਕੇ, ਕਿੰਨਾ ਉਸ ਦੇ ਕੋਲ ਧਨ ਹੈ, ਕਿੰਨਾ ਪਦਾਰਥ ਹੈ, ਕਿੰਨੀ ਪ੍ਰਾਪਰਟੀ ਹੈ, ਕਿੰਨਾ ਮਹਿੰਗਾ ਪਹਿਨਦਾ ਹੈ, ਕਿੰਨਾ ਮਹਿੰਗਾ ਖਾਂਦਾ ਹੈ। ਇਹਨਾਂ ਚੀਜ਼ਾਂ ਨੂੰ ਵੇਖ ਕੇ ਅਸੀਂ ਕਹਿੰਦੇ ਵੀ ਬਹੁਤ ਸੁਖੀ ਲੋਕ ਨੇ। ਜਿਨ੍ਹਾਂ ਕੋਲ ਇਹਨਾਂ ਚੀਜ਼ਾਂ ਦੀ ਘਾਟ ਹੋਏਗੀ, ਆਪਾਂ ਕਹਾਂਗੇ ਵਿਚਾਰੇ ਲੋਕ ਦੁਖੀ ਨੇ, ਕਿਉਂਕਿ ਇਹਨਾਂ ਦੇ ਕੋਲ ਵੱਡਾ ਘਰ ਨਹੀਂ, ਮਹਿੰਗੀਆਂ ਕਾਰਾਂ ਨਹੀਂ, ਧਨ ਦੌਲਤ ਪ੍ਰਾਪਰਟੀ ਘੱਟ ਹੈ, ਇਸ ਕਰਕੇ।
ਭਗਤ ਕਬੀਰ ਸਾਹਿਬ ਜੀ ਮਹਾਰਾਜ ਨੇ ਆਖਿਆ ਵੀ ਮੈਂ ਇਹ ਨਿਰਣਾ ਦੌਲਤ ਪਦਾਰਥ ਦੇ ਆਧਾਰ ਜਾਂ ਬੇਸ ਉੱਤੇ ਨਹੀਂ ਕਰਦਾ, ਮੈਂ ਮਨੁੱਖ ਦੇ ਕਰਮ ਉੱਤੇ ਨਿਰਣਾ ਕਰਦਾ ਵੀ ਉਹ ਮਨੁੱਖ ਕਿੰਨਾ ਚੰਗਾ ਹੈ ਤੇ ਕਿੰਨਾ ਮਾੜਾ ਹੈ। ਯਾਦ ਰਹੇ, ਆਪਾਂ ਆਮ ਤੌਰ ਦੇ ਉੱਤੇ ਵੇਖਦੇ ਹਾਂ ਸਮਾਜ ਦੇ ਵਿੱਚ ਕਿਸੇ ਵਿਅਕਤੀ ਨੂੰ ਅਸੀਂ ਕੇਵਲ ਅੱਖਾਂ ਦੇ ਨਾਲ ਵੇਖ ਕੇ ਜੱਜ ਕਰਦੇ ਹਾਂ ਵੀ ਉਹ ਇਹੋ ਜਿਹਾ ਹੋਏਗਾ, ਕਿਉਂਕਿ ਜੋ ਸਾਡੀ ਅੱਖ ਨੇ ਵੇਖਿਆ ਅਸੀਂ ਉਹਨੂੰ ਸੱਚ ਮੰਨਦੇ ਹਾਂ ਵੀ ਉਹ ਸੁਖੀ ਹੈ, ਉਹ ਖੁਸ਼ਹਾਲ ਹੈ, ਉਹ ਚੰਗਾ ਹੈ, ਉਹ ਭਲਾ ਹੈ, ਜਾਂ ਉਹ ਮਾੜਾ ਹੈ, ਉਹ ਦੁਖੀ ਹੈ, ਜਾਂ ਉਹ ਗਲਤ ਹੈ। ਜਿਸ ਨੂੰ ਮਹਾਰਾਜ ਨੇ ਬਾਣੀ 'ਚ ਕਿਹਾ, ਅੰਤਰ ਚਿੰਤਾ ਨੈਣੀ ਸੁਖੀ, ਮੂਲ ਨ ਉਤਰੈ ਭੁੱਖ। ਦਾਨੇ ਲੋਕਾਂ ਨੇ ਆਖਿਆ ਵੀ ਲੱਕੜ ਨੂੰ ਇੱਕ ਲੱਗਦੀ ਏ ਸਿਉਂਕ ਤੇ ਇੱਕ ਲੱਗਦਾ ਘੁਣ। ਸਿਉਂਕ ਬਾਹਰੋਂ ਲੱਗਦੀ ਏ, ਲੱਕੜ ਨੂੰ ਖਾਂਦੀ ਏ, ਪਤਾ ਲੱਗ ਜਾਂਦਾ ਹੈ। ਘੁਣ ਇੱਕ ਐਸਾ ਕੀੜਾ ਜਿਹੜਾ ਲੱਕੜ ਨੂੰ ਬਾਹਰੋਂ ਨਹੀਂ, ਅੰਦਰ ਅੰਦਰੋਂ ਅੰਦਰ ਖਾਂਦਾ ਹੈ। ਉਹਦਾ ਪਤਾ ਲੱਕੜ ਨੂੰ ਚੁੱਕ ਕੇ ਜਾਂ ਤੋੜ ਕੇ ਹੀ ਪਤਾ ਕੀਤਾ ਜਾ ਸਕਦਾ ਵੀ ਲੱਕੜ ਇੰਨੀ ਹੌਲੀ ਕਿਉਂ ਹੋ ਗਈ, ਕਿਉਂਕਿ ਅੰਦਰੇ ਅੰਦਰ ਅੰਦਰੇ ਅੰਦਰ ਉਹ ਕੀੜਾ ਜਿਹੜਾ ਸੀ ਉਹ ਲੱਕੜ ਨੂੰ ਖਾ ਕੇ ਖੋਖਲਾ ਕਰਦਾ ਗਿਆ। ਚਿੰਤਾ ਜਿਹੜੀ ਉਹਨੂੰ ਦਾਨੇ ਲੋਕਾਂ ਨੇ ਘੁਣ ਵਾਂਗ ਲਿਖਿਆ ਵੀ ਉਹ ਵਿਖਾਈ ਘੱਟ ਦਿੰਦੀ ਏ, ਪਰ ਅੰਦਰੂਨੀ ਤੌਰ ਦੇ ਉੱਤੇ ਮਾੜਾ ਪ੍ਰਭਾਵ ਵੱਧ ਪਾਉਂਦੀ ਹੈ। ਗੁਰੂ ਸਾਹਿਬ ਨੇ ਬਾਣੀ 'ਚ ਕਿਹਾ ਵੀ ਜਿਹੜੇ ਲੋਕ ਸਾਨੂੰ ਅੱਖਾਂ ਦੇ ਨਾਲ ਸੁਖੀ ਦਿਸਦੇ ਨੇ, ਹੋ ਸਕਦਾ ਅੰਦਰੋਂ ਅੰਦਰੋਂ ਚਿੰਤਾ ਦੇ ਖਾਧੇ ਹੋਣ, ਸਮੱਸਿਆਵਾਂ ਵਿੱਚ ਘਿਰੇ ਹੋਣ, ਮਾਨਸਿਕ ਤੌਰ ਦੇ ਉੱਤੇ ਉਹਨਾਂ ਦੀ ਕੀ ਦਸ਼ਾ ਤੁਸੀਂ ਕੇਵਲ ਅੱਖਾਂ ਨਾਲ ਵੇਖ ਕੇ ਅੰਦਾਜ਼ਾ ਨਹੀਂ ਲਾ ਸਕਦੇ। ਕਿਸੇ ਨੂੰ ਜਾਣਨ ਵਾਸਤੇ ਉਸ ਦੇ ਕਈ ਪਹਿਲੂ ਹੁੰਦੇ ਹਨ, ਕਈ ਪਹਿਲੂਆਂ ਤੋਂ ਉਸ ਨੂੰ ਵਿਚਾਰਿਆ ਜਾਂਦਾ ਹੈ ਵੀ ਫੇਰ ਕਿਹਾ ਜਾਂਦਾ ਹੈ ਮੈਂ ਇਸ ਨੂੰ ਜਾਣਦਾ। ਸੱਚਾਈ ਤਾਂ ਇਹ ਹੈ ਵੀ ਬੰਦਾ ਆਪਣੇ ਆਪ ਬਾਰੇ ਵੀ ਪੂਰੀ ਤਰ੍ਹਾਂ ਨਹੀਂ ਜਾਣਦਾ, ਦੂਜੇ ਨੂੰ ਤਾਂ ਜਾਣਨਾ ਹੀ ਬਹੁਤ ਦੂਰ ਦੀ ਖੇਡ ਹੈ। ਸੰਸਾਰ ਇੱਕ ਇਹੋ ਜਿਹੀ ਪਰਿਵਰਤਨਸ਼ੀਲ ਚੀਜ਼ ਹੈ, ਇੱਥੇ ਪਲ ਵਿੱਚ ਕੀ ਦਾ ਕੀ ਬਣ ਜਾਏ ਕੋਈ ਦਾਅਵਾ ਨਹੀਂ ਕਰ ਸਕਦਾ। ਹੁਣ ਦਾ ਮਿੱਤਰ ਘੜੀ ਪਲ ਨੂੰ ਵੈਰੀ ਹੋ ਸਕਦਾ ਹੈ, ਅੱਜ ਜਿਸ ਨਾਲ ਵੈਰ ਹੈ ਘੜੀ ਪਲ ਨੂੰ ਉਹ ਮਿੱਤਰਤਾ ਪੁਗਾ ਸਕਦਾ ਹੈ। ਜਿਸ ਤੋਂ ਉਮੀਦ ਕੀਤੀ ਜਾਂਦੀ ਹੈ ਹੋ ਸਕਦਾ ਉਹਦੇ ਤੋਂ ਸਾਨੂੰ ਮਾਯੂਸੀ ਹੋਵੇ, ਜਿਸ ਤੋਂ ਉਮੀਦ ਨਹੀਂ ਹੋ ਸਕਦਾ ਉਹ ਸਾਡੇ ਲਈ ਬਹੁਤ ਫਾਇਦੇਮੰਦ ਸਾਬਤ ਹੋ ਜਾਏ, ਕਿਉਂਕਿ ਸਾਡਾ ਜੀਵਨ ਖੁਦ ਵੀ ਇਸੇ ਚੱਕਰਵਿਊ 'ਚ ਫਸਿਆ ਹੋਇਆ। ਸੋ ਕੋਈ ਦਾਅਵਾ ਓਨਾ ਚਿਰ ਕਰਨਾ, ਭਲੇ ਲੋਕ ਓਨਾ ਚਿਰ ਕੋਈ ਦਾਅਵੇ ਦੀ ਗੱਲ ਨਹੀਂ ਕਰਦੇ ਜਿੰਨਾ ਚਿਰ ਨਤੀਜਾ ਨਾ ਸਾਹਮਣੇ ਆ ਜਾਏ। ਉਹ ਕਹਿੰਦੇ ਕਾਹਲ ਨਾ ਕਰੋ, ਦੇਖੋ, ਪਰਖੋ, ਕੁਦਰਤ ਨੂੰ ਆਪਣਾ ਨਿਰਣਾ ਦੇਣ ਦਿਓ। ਜੋ ਕੁਦਰਤ ਕਰੇਗੀ ਉਹੀ ਸੱਚ ਹੋਏਗਾ, ਜੋ ਕੁਦਰਤ ਰਿਜ਼ਲਟ ਕੱਢੇਗੀ ਉਹੀ ਪਰਫੈਕਟ ਹੈ। ਸਾਡੇ ਦਾਅਵੇ, ਸਾਡੇ ਨਿਰਣੇ, ਸਾਡੀਆਂ ਗੱਲਾਂ ਬਹੁਤ ਉਰੇ ਦੀਆਂ ਖੇਡਾਂ ਹੁੰਦੀਆਂ ਨੇ। ਜੇ ਸਾਡੇ ਦਾਅਵੇ ਮੁਤਾਬਕ ਸੱਚਮੁੱਚ ਵਾਪਰ ਜਾਏ ਤੇ ਬੰਦੇ ਨੂੰ ਦਾਨਾ ਕਿਹਾ ਜਾਂਦਾ ਹੈ, ਜੇ ਨਾ ਵਾਪਰੇ ਤਾਂ ਕਿਹਾ ਜਾਂਦਾ ਐਵੇਂ ਹੀ ਮਾਰੀ ਜਾਂਦਾ ਸੀ, ਐਵੇਂ ਹੀ ਗੱਲਾਂ ਕਰਦਾ ਹੈ। ਤੋ ਹਰ ਦਾਅਵਾ ਵੀ ਸੱਚ ਨਹੀਂ ਹੁੰਦਾ। ਤੋ ਸਾਹਿਬ ਸਤਿਗੁਰੂ ਮਹਾਰਾਜ ਨੇ ਇਸੇ ਕਰਕੇ ਬਾਣੀ ਵਿੱਚ ਫਰਮਾਇਆ ਹੈ, ਦੋ ਧਿਰਾਂ ਦਾ ਵਿਚਾਰ ਦਿੱਤਾ ਹੈ। ਫਰਮਾਇਆ ਕਬੀਰ ਹੈ ਗਏ ਬਾਹਨ ਸਗਨ ਘਨ। ਹੈ ਔਰ ਗਏ ਸ਼ਬਦ ਜਿਹੜਾ ਹੈ ਸੰਸਕ੍ਰਿਤ ਦਾ ਹੈ, ਜਿਸ ਦਾ ਅਰਥ ਹੈ ਘੋੜੇ ਔਰ ਹਾਥੀ। ਪੁਰਾਣੇ ਸਮਿਆਂ 'ਚ ਜਿਨ੍ਹਾਂ ਦੇ ਤਬੇਲੇ 'ਚ ਘੋੜੇ ਬੱਝੇ ਹੋਣ, ਸਵਾਰੀ ਕਰਨ ਲਈ ਹਾਥੀ ਹੋਵੇ, ਉਹਨਾਂ ਨੂੰ ਬਹੁਤ ਵੱਡੇ ਅਮੀਰ ਲੋਕ ਮੰਨਿਆ ਜਾਂਦਾ ਸੀ, ਕਿਉਂਕਿ ਇਹ ਚੀਜ਼ਾਂ ਅਮੀਰਾਂ ਕੋਲ ਹੀ ਹੁੰਦੀਆਂ ਸਨ। ਹਾਥੀ ਪਾਲਣੇ ਗਰੀਬਾਂ ਦਾ ਨਹੀਂ, ਅਮੀਰਾਂ ਦਾ ਸ਼ੌਂਕ ਹੈ। ਬਹੁਤ ਮਹਿੰਗੀ ਚੀਜ਼ ਹੈ, ਪਾਲਣ ਲਈ ਵੀ ਬਹੁਤ ਤਰੱਦਦ ਕਰਨਾ ਪੈਂਦਾ ਹੈ, ਸਟਰਗਲ ਕਰਨਾ ਪੈਂਦਾ ਹੈ, ਖਰਚੀਲਾ ਕੰਮ ਹੈ, ਤੋ ਅਮੀਰ ਹੀ ਇਹਨੂੰ ਅਫੋਰਡ ਕਰ ਸਕਦਾ ਹੈ। ਕਬੀਰ ਜੀ ਮਹਾਰਾਜ ਕਹਿੰਦੇ ਨੇ ਜਿਨ੍ਹਾਂ ਦੇ ਤਬੇਲਿਆਂ ਵਿੱਚ ਘੋੜੇ ਬੱਝੇ ਹੋਏ ਹਨ, ਜਿਨ੍ਹਾਂ ਨੇ ਬਹੁਤ ਮਹਿੰਗੇ ਹਾਥੀ ਰੱਖੇ ਹੋਏ ਹਨ, ਸਘਨ ਵਾਹਨ, ਵਾਹਨ ਦਾ ਮਤਲਬ ਹੁੰਦਾ ਵਾਹਣ, ਰਥ, ਬੈਲੀਆਂ ਆਦਿਕ ਜਿਨ੍ਹਾਂ ਦੇ ਕੋਲ ਸਵਾਰੀਆਂ ਕਰਨ ਵਾਸਤੇ ਨੇ ਉਸ ਸਮੇਂ ਮੁਤਾਬਕ, ਸਗਨ ਘਨ ਜਿਨ੍ਹਾਂ ਦੇ ਕੋਲ ਬਹੁਤ ਸਾਰੀ ਦੌਲਤ ਹੈ, ਧਨ ਪਦਾਰਥ ਹੈ, ਪ੍ਰਾਪਰਟੀ ਹੈ। ਛਤਰਪਤੀ ਕੀ ਨਾਰ, ਜਿਨ੍ਹਾਂ ਦੇ ਸਿਰ ਦੇ ਉੱਤੇ ਛਤਰ ਝੁੱਲਦੇ ਹਨ, ਉਹ ਵਿਅਕਤੀ ਇੰਨੇ ਅਮੀਰ, ਇੰਨੀ ਸ਼ੋਹਰਤ ਵਾਲੇ, ਇੰਨਾ ਸਤਿਕਾਰ ਵਾਲੇ, ਇੰਨੇ ਰੱਜੇ ਪੁੱਜੇ ਹੋਏ ਪਦਾਰਥਾਂ 'ਚ ਖੇਡਣ ਵਾਲੇ, ਤੇ ਉਹਨਾਂ ਦੀਆਂ ਪਤਨੀਆਂ ਰਾਣੀਆਂ ਜਿਹੜੀਆਂ ਨੇ ਉਹ ਵੀ ਸੋਲਾਂ ਸ਼ਿੰਗਾਰ ਕਰਕੇ ਕੀਮਤੀ ਵਸਤਰ ਪਹਿਨਣ ਵਾਲੀਆਂ, ਮਹਿੰਗੇ ਗਹਿਣੇ ਪਹਿਨਣ ਵਾਲੀਆਂ ਔਰ ਆਪਣੇ ਘਰਾਂ ਵਿੱਚ ਰਾਜ ਕਰਨ ਵਾਲੀਆਂ ਹਨ। ਪਰ ਕਬੀਰ ਜੀ ਮਹਾਰਾਜ ਨੇ ਆਖਿਆ, ਜਦੋਂ ਮੈਂ ਉਹਨਾਂ ਦੇ ਜੀਵਨ ਦੇ ਅਸਲ ਹਾਲਾਤ ਨੂੰ ਵੇਖਦਾ ਤਾਂ ਉਹਨਾਂ ਵੱਲ ਵੇਖ ਕੇ ਮੈਂ ਆਪਣਾ ਵੋਟ ਉਹਨਾਂ ਨੂੰ ਦਿੰਦਾ ਹਾਂ ਜਿਨ੍ਹਾਂ ਦੇ ਕੋਲ ਕੀਮਤੀ ਸਵਾਰੀਆਂ ਨਹੀਂ, ਜਿਨ੍ਹਾਂ ਦੇ ਸਿਰ ਤੇ ਛਤਰ ਨਹੀਂ ਝੁੱਲਦੇ, ਜਿਨ੍ਹਾਂ ਦੇ ਕੋਲ ਬਹੁਤਾ ਧਨ ਪਦਾਰਥ ਨਹੀਂ, ਬੜੇ ਸਧਾਰਨ ਲੋਕ ਨੇ, ਗੁਰਬਤ ਹੰਢਾ ਰਹੇ ਨੇ, ਕੇਵਲ ਰੁੱਖਾ ਸੁੱਖਾ ਖਾ ਕੇ ਗੁਜ਼ਾਰਾ ਕਰਦੇ ਨੇ, ਪਰ ਉਹਨਾਂ ਦੇ ਪੱਲੇ ਸਤਸੰਗ ਹੈ। ਕਹਿੰਦੇ ਨੇ ਤਾਸ ਪਟੰਤਰ ਨਾ ਪੁੱਜੈ, ਉਹ ਅਮੀਰ ਲੋਕ ਔਰ ਉਹ ਅਮੀਰ ਰਾਜੇ ਔਰ ਰਾਣੀਆਂ ਉਸ ਗਰੀਬ ਦਾਸੀ ਦੇ ਤੁਲ ਨਹੀਂ। ਉਸ ਦਾਸੀ ਦੀ ਵੈਲਿਊ ਜ਼ਿਆਦੀ ਹੈ, ਉਸ ਗਰੀਬ ਔਰਤ ਦੀ ਵੈਲਿਊ ਕਿਤੇ ਜ਼ਿਆਦੀ ਹੈ ਜਿਹੜੀ ਧਨ ਪੱਖੋਂ ਤੇ ਗਰੀਬ ਹੈ ਪਰ ਸੁਰਤ ਪੱਖੋਂ ਅਮੀਰ ਹੈ ਔਰ ਆਪਣੀ ਕਿਰਤਕਾਰ ਕਰਦਿਆਂ ਰੁੱਖਾ ਸੁੱਖਾ ਖਾ ਕੇ ਵੀ ਉਹ ਸਤ ਸੰਗ ਕਰਦੀ ਹੈ ਔਰ ਵਾਹਿਗੁਰੂ ਦਾ ਸ਼ੁਕਰ ਕਰਦੀ ਹੈ ਦੋ ਸਮੇਂ ਵੀ ਵਾਹਿਗੁਰੂ ਤੇਰਾ ਸ਼ੁਕਰ ਹੈ। ਕਿੱਥੇ ਇੱਕ ਅਮੀਰ ਆਦਮੀ ਹੈ, ਛੱਤੀ ਪ੍ਰਕਾਰ ਦੇ ਪਕਵਾਨ ਉਹਦੇ ਟੇਬਲ ਤੇ ਨੇ, ਉਹਦੇ ਅੰਦਰ ਰੋਸ ਹੈ, ਗਿਲਾ ਹੈ, ਉਲਾਂਭਾ ਹੈ, ਚਿੰਤਾ ਹੈ, ਝੋਰਾ ਹੈ, ਉਹਦੀ ਜ਼ਿੰਦਗੀ ਕੋਈ ਜ਼ਿੰਦਗੀ ਨਹੀਂ ਮਾਇਨੇ ਰੱਖਦੀ। ਕਿੱਥੇ ਇੱਕ ਹਮਾਤੜ ਆਦਮੀ ਹੈ ਜਿਹੜਾ ਰੁੱਖਾ ਸੁੱਖਾ ਖਾ ਕੇ ਆਪਣੀ ਕਿਰਤਕਾਰ ਕਰਕੇ ਸਤ ਸੰਗ ਦਾ ਆਸਰਾ ਤੱਕਦਾ ਹੈ, ਵਾਹਿਗੁਰੂ ਦੀ ਸਿਫਤ ਸਲਾਹ ਕਰਦਾ ਹੈ, ਸਤ ਸੰਗੀਆਂ ਦੀ ਸੇਵਾ ਕਰਦਾ ਹੈ ਔਰ ਉੱਥੇ ਬੈਠ ਕੇ ਉਹ ਵਾਹਿਗੁਰੂ ਦਾ ਸ਼ੁਕਰ ਕਰਦਾ ਹੈ ਕਿ ਵਾਹਿਗੁਰੂ ਜਿੱਥੇ ਵੀ ਤੂੰ ਰੱਖਿਆ ਤੇਰਾ ਸ਼ੁਕਰਗੁਜ਼ਾਰ ਹਾਂ, ਤੇਰੀ ਰਜ਼ਾ ਦੇ ਵਿੱਚ ਮੈਂ ਖੁਸ਼ ਹਾਂ, ਪ੍ਰਸੰਨ ਹਾਂ। ਹੁਣ ਇੱਕ ਪਾਸੇ ਮਾਨਸਿਕ ਭਟਕਣਾ ਹੈ ਤੇ ਦੂਜੇ ਪਾਸੇ ਮਾਨਸਿਕ ਪ੍ਰਸੰਨਤਾ ਹੈ। ਕਬੀਰ ਜੀ ਨੇ ਇਹਨਾਂ ਚੀਜ਼ਾਂ ਦੇ ਆਧਾਰ ਦੇ ਉੱਤੇ ਦੋ ਕਰੈਕਟਰ ਤੋਲੇ ਨੇ। ਉਹਨਾਂ ਦੌਲਤ ਦੇ ਆਧਾਰ ਤੇ ਨਹੀਂ ਤੋਲਿਆ, ਸ਼ੌਹਰਤ ਦੇ ਆਧਾਰ ਤੇ ਨਹੀਂ ਤੋਲਿਆ, ਅਮੀਰੀ ਦੇ ਆਧਾਰ ਤੇ ਨਹੀਂ ਤੋਲਿਆ, ਉਹਨਾਂ ਨੇ ਮਾਨਸਿਕ ਸਥਿਤੀ ਦੇ ਆਧਾਰ ਤੇ ਬੰਦੇ ਨੂੰ ਤੋਲਿਆ। ਇੱਕ ਦੇ ਕੋਲ ਸਾਰਾ ਕੁਝ ਹੈ, ਉਹ ਫਿਰ ਵੀ ਅੰਦਰੋਂ ਸ਼ਿਕਵਿਆਂ ਚਿੰਤਾਵਾਂ ਵਿੱਚ ਘਿਰਿਆ ਹੋਇਆ ਹੈ। ਇੱਕ ਕੋਲ ਬਹੁਤ ਥੋੜ੍ਹਾ ਹੈ, ਮਸਾਂ ਹੀ ਗੁਜ਼ਾਰਾ ਹੁੰਦਾ ਹੈ, ਪਰ ਉਹ ਸਤਸੰਗੀ ਹੈ, ਉਹਦੇ ਅੰਦਰ ਕਿਸੇ ਲਈ ਬੁਰਾ ਖਿਆਲ ਨਹੀਂ, ਪਰ ਉਹ ਸ਼ੁਕਰ ਵਿੱਚ ਹੈ, ਵਾਹਿਗੁਰੂ ਦੀ ਸਿਫਤ ਸਲਾਹ ਦੇ ਵਿੱਚ ਹੈ। ਕਬੀਰ ਜੀ ਕਹਿੰਦੇ ਨੇ, ਮੈਂ ਉਸ ਗਰੀਬ ਔਰਤ ਜਿਹੜੀ ਮਸਾਂ ਹੀ ਗੁਜ਼ਾਰਾ ਕਰਦੀ ਆਪਣੇ ਪਰਿਵਾਰ ਵਿੱਚ ਔਰ ਜੋ ਸਤਸੰਗ ਦੇ ਵਿੱਚ ਬੈਠ ਕੇ ਪਰਮੇਸ਼ਰ ਦੀ ਸਿਫਤ ਸਲਾਹ ਵਿੱਚ ਮੁਬਤਲਾ ਹੈ, ਜਿਸ ਦੇ ਹਿਰਦੇ ਵਿੱਚ ਸ਼ੁਕਰ ਹੈ, ਪ੍ਰੇਮ ਹੈ, ਦਇਆ ਹੈ, ਧੀਰਜ ਹੈ, ਉਹਦੇ ਤੁਲ ਅਮੀਰ ਤੋਂ ਅਮੀਰ ਵਿਅਕਤੀ ਔਰ ਉਸ ਦੀ ਰਾਣੀ ਵੀ ਨਹੀਂ ਪਹੁੰਚਦੇ। ਉਹਦਾ ਜੀਵਨ ਜ਼ਿਆਦਾ ਮੁੱਲਵਾਨ ਹੈ, ਉਸ ਦੇ ਕਿਰਦਾਰ ਵਿੱਚ ਜ਼ਿਆਦਾ ਟਿਕਾਊ, ਉਸ ਦੇ ਜੀਵਨ 'ਚ ਜ਼ਿਆਦਾ ਖੁਸ਼ਹਾਲੀ ਹੈ, ਕਿਉਂਕਿ ਖੁਸ਼ਹਾਲੀ ਮਾਨਸਿਕ ਸਥਿਰਤਾ ਦੇ ਵਿੱਚ ਹੈ, ਅੰਦਰ ਦੇ ਟਿਕਾਅ ਵਿੱਚ ਹੈ, ਦੌਲਤ ਵਿੱਚ ਨਹੀਂ ਹੈ, ਸ਼ੌਹਰਤ ਵਿੱਚ ਨਹੀਂ ਹੈ। ਬਹੁਤ ਮਹਿੰਗਾ ਗਹਿਣਾ ਪਹਿਨ ਲਿਆ ਜਾਏ, ਜਦੋਂ ਦੂਸਰਾ ਤੁਹਾਡੇ ਤੋਂ ਮਹਿੰਗਾ ਪਹਿਨ ਕੇ ਆਏਗਾ ਤੁਹਾਨੂੰ ਲੱਗੇਗਾ ਮੈਂ ਗਰੀਬ ਹੋ ਗਿਆ, ਮੈਂ ਕਮਜ਼ੋਰ ਹੋ ਗਿਆ, ਮੇਰੇ ਗਹਿਣੇ ਦੀ ਵੈਲਿਊ ਘਟ ਗਈ। ਵੈਲਿਊ ਉਹਦੀ ਓਨੀ ਹੁੰਦੀ ਹੈ, ਪਰ ਦੂਜੇ ਕੋਲ ਮਹਿੰਗਾ ਗਹਿਣਾ ਵੇਖ ਕੇ ਤੁਹਾਨੂੰ ਆਪਣੇ ਗਹਿਣੇ ਦੀ ਵੈਲਿਊ ਘੱਟ ਲੱਗਣ ਲੱਗ ਜਾਂਦੀ ਹੈ, ਕਿਉਂਕਿ ਉੱਥੇ ਕੰਪੇਅਰ ਪਦਾਰਥ ਪਦਾਰਥ ਨਾਲ ਹੋ ਰਿਹਾ।
ਅਸੀਂ ਕਿਸੇ ਵੱਡੇ ਘਰ ਵਿੱਚ ਜਾਂਦੇ ਹਾਂ ਤੇ ਸਾਨੂੰ ਆਪਣਾ ਘਰ ਛੋਟਾ ਲੱਗਣ ਲੱਗ ਜਾਂਦਾ ਹੈ। ਕਿਸੇ ਕੋਲ ਵੱਡੀ ਕਾਰ ਵੇਖਦੇ ਹਾਂ, ਆਪਣੀ ਕਾਰ ਛੋਟੀ ਲੱਗਣ ਲੱਗ ਜਾਂਦੀ, ਸਸਤੀ ਲੱਗਣ ਲੱਗ ਜਾਂਦੀ ਹੈ। ਇਵੇਂ ਲੱਗਦਾ ਮੈਂ ਤਾਂ ਐਵੇਂ ਭਾਰ ਢੋ ਰਿਹਾ ਇਹਦਾ, ਇਹ ਕੋਈ ਸਾਧਨ ਹੈ ਵਰਤਣ ਵਾਲਾ, ਇਹਨੂੰ ਸੁੱਟ ਦੇਣਾ ਚਾਹੀਦਾ। ਕਿਉਂਕਿ ਕੰਪੇਅਰ ਜਦੋਂ ਪਦਾਰਥ ਪਦਾਰਥ ਨਾਲ ਹੋਏਗਾ ਤਾਂ ਵੈਲਿਊ ਦੇ ਆਧਾਰ ਤੇ ਹੋਏਗਾ, ਕਿਹਦੀ ਵੈਲਿਊ ਕਿੰਨੀ ਹੈ, ਕਿਸ ਬ੍ਰਾਂਡ ਦੀ ਵੁਕਤ ਕਿੰਨੀ ਹੈ। ਪਰ ਗਲਤੀ ਹੋਏਗੀ ਜੇ ਇਨਸਾਨ ਨੂੰ ਉਸ ਕਾਰ ਵਿੱਚ ਬੈਠੇ ਨੂੰ ਵੇਖ ਕੇ ਜਾਂ ਉਸ ਮਹਿੰਗੇ ਘਰ ਵਿੱਚ ਬੈਠੇ ਨੂੰ ਵੇਖ ਕੇ ਤੁਸੀਂ ਕੰਪੇਅਰ ਕਰੋ ਕਿ ਸੁਖੀ ਹੋਏਗਾ। ਨਹੀਂ, ਇਨਸਾਨ ਦੇ ਵਿਹਾਰ ਨੂੰ ਵਿਹਾਰ ਨਾਲ ਦੂਜੇ ਇਨਸਾਨ ਨਾਲ ਪਰਖ ਕੇ ਹੀ ਉਹਦੇ ਸੁਖੀ ਤੇ ਦੁਖੀ ਹੋਣ ਦਾ ਕਿਆਸ ਕੀਤਾ ਜਾ ਸਕਦਾ। ਜਿਵੇਂ ਪਦਾਰਥ ਨੂੰ ਪਦਾਰਥ ਨਾਲ ਕੰਪੇਅਰ ਕੀਤਾ ਜਾਂਦਾ ਹੈ, ਇਸ ਤਰ੍ਹਾਂ ਵਿਹਾਰ ਨੂੰ ਵਿਹਾਰ ਨਾਲ ਕੰਪੇਅਰ ਕੀਤਾ ਜਾਂਦਾ ਹੈ। ਅਸੀਂ ਖਤਾ ਤੇ ਖਾਂਦੇ ਵੀ ਬੰਦੇ ਨੂੰ ਪਦਾਰਥ ਦੇ ਪਲੜੇ ਵਿੱਚ ਪਾ ਕੇ ਅਸੀਂ ਉਹਨੂੰ ਕੰਪੇਅਰ ਕਰਦੇ ਹਾਂ। ਕਈ ਵਾਰ ਦੌਲਤਮੰਦ ਬੰਦਾ, ਹਰ ਬੰਦਾ ਇੱਕੋ ਜਿਹਾ ਨਹੀਂ ਹੁੰਦਾ, ਕਈ ਦੌਲਤਮੰਦ ਚੰਗੇ ਵੀ ਹੁੰਦੇ ਨੇ, ਪਰ ਮੰਨ ਲਓ ਇੱਕ ਐਗਜ਼ਾਮਪਲ ਇਹ ਹੈ ਵੀ ਦੌਲਤਮੰਦ ਬੰਦਾ ਕਈ ਵਾਰ ਗਰੀਬ ਦਾ ਹੱਕ ਮਾਰਦਾ ਹੋਇਆ ਵੀ ਵੇਖਿਆ ਜਾ ਸਕਦਾ, ਅਕਸਰ ਹੀ ਹੁੰਦਾ ਹੈ। ਜਿਹਦੇ ਕੋਲ ਪਹਿਲਾਂ ਹੀ ਕੋਈ ਘਾਟ ਨਹੀਂ, ਉਹ ਹਮਾਤੜ ਬੰਦੇ ਦਾ ਵੀ ਇੱਕ ਇੱਕ ਪੈਸਾ ਮਾਰਨ ਵਿੱਚ ਖੁਸ਼ੀ ਮਹਿਸੂਸ ਕਰਦਾ, ਕਿਉਂਕਿ ਉਹ ਪਹੁੰਚਿਆ ਹੀ ਇਸੇ ਵੇ ਦੇ ਨਾਲ ਹੈ ਇੱਥੋਂ ਤੱਕ। ਉਹ ਆਦਤ ਛੱਡ ਨਹੀਂ ਸਕਦਾ, ਉਹ ਪੱਕ ਗਈ ਹੈ। ਉਹਨੂੰ ਲੱਗਦਾ ਮੇਰੀ ਅਮੀਰੀ ਤੇ ਖੜੀ ਹੈ ਇਸ ਚੀਜ਼ ਦੇ ਉੱਤੇ। ਗਰੀਬ ਨੂੰ ਗਰੀਬ ਰੱਖਣ ਵਿੱਚ ਮੇਰੀ ਅਮੀਰੀ ਹੈ, ਤਾਂ ਹੀ ਮੈਂ ਅਮੀਰ ਰਹਿ ਸਕਦਾ। ਜੇ ਮੈਂ ਇਹਨਾਂ ਦਾ ਵੀ ਆਪਣੇ ਵਾਂਗ ਸੋਚਣਾ ਸ਼ੁਰੂ, ਮੇਰੀ ਅਮੀਰੀ ਕੀ ਰਹਿ ਜਾਏਗੀ, ਫਿਰ ਤਾਂ ਮੈਂ ਇਹਨਾਂ ਵਰਗਾ ਹੋ ਗਿਆ। ਤੇ ਇਹ ਚਿੰਤਾ ਵੀ ਹੁੰਦੀ ਹੈ ਵੀ ਮੇਰਾ ਵਧ, ਮੇਰੇ ਕੋਲ ਜੋ ਹੈ ਉਹ ਵਧਣਾ ਕਿਵੇਂ। ਤਾਂ ਭਾਵੇਂ ਇੱਕ ਇੱਕ ਪੈਨੀ ਇੱਕ ਇੱਕ ਪੈਸੇ ਨਾਲ ਵਧੇ, ਉਹ ਵਧਣਾ ਚਾਹੀਦਾ। ਉਹਦੀ ਸਮੱਸਿਆ ਆਪਣੀ ਹੈ, ਉਹ ਆਪਣੇ ਦਾਇਰੇ ਬਾਰੇ ਸੋਚਦਾ ਹੈ। ਕਈ ਵਾਰ ਤੁਸੀਂ ਇੱਕ ਹਮਾਤੜ ਆਦਮੀ ਨੂੰ ਬਹੁਤ ਖੁੱਲ੍ਹ ਦਿਲਾ ਵੇਖੋਗੇ, ਬਹੁਤ ਥੋੜ੍ਹਾ ਹੋਏਗਾ, ਉਹ ਉਹਨੂੰ ਵੀ ਵੰਡ ਕੇ ਛਕ ਲੈ, ਕੋਈ ਗੱਲ ਨਹੀਂ। ਉਹਦੇ ਵਰਗੀ ਖੁੱਲ੍ਹ ਦਿਲੀ, ਉਹਦੇ ਵਰਗਾ ਸਬਰ, ਉਹਦੇ ਵਰਗਾ ਸੰਤੋਖ ਜਿਹਦੇ ਕੋਲ ਪਹਿਲਾਂ ਹੀ ਬਹੁਤ ਕੁਝ ਆ, ਉਹਦੇ ਹਿੱਸੇ ਨਹੀਂ ਆਇਆ। ਪਰ ਤੁਸੀਂ ਅੰਦਾਜ਼ਾ ਲਾਓ ਵੀ ਉਹਦੇ ਕੋਲ ਕੁਝ ਵੀ ਨਹੀਂ ਹੈ, ਸਾਧਨ ਜਾਂ ਸਹੂਲਤ, ਉਹਦੇ ਕੋਲ ਜਿਹੜੀ ਅਮੋਲਕ ਚੀਜ਼ ਹੈ, ਜਿਹੜੀ ਪ੍ਰਸੰਨਤਾ ਦਿੰਦੀ ਹੈ ਉਹਨੂੰ, ਜਿਹੜੀ ਖੁਸ਼ੀ ਦਿੰਦੀ ਹੈ ਉਹਨੂੰ, ਉਹਦਾ ਕੋਈ ਮੁੱਲ ਨਹੀਂ। ਅਮੀਰ ਨਵੀਂ ਤੋਂ ਨਵੀਂ ਚੀਜ਼ ਪਾ ਕੇ ਵੀ ਓਨਾ ਖੁਸ਼ ਨਹੀਂ ਜਿੰਨਾ ਸਬਰ ਵਾਲਾ, ਧੀਰਜ ਵਾਲਾ ਮਨੁੱਖ ਸਧਾਰਨਤਾ ਦੇ ਨਾਲ ਜੀਂਦਿਆਂ ਹੋਇਆਂ ਸਦਾ ਹੀ ਪ੍ਰਸੰਨ ਰਹਿੰਦਾ, ਕਿਉਂਕਿ ਉਹਦੇ ਕੋਲ ਜਿਹੜੀ ਵਸਤੂ ਪੁਰਾਣੀ ਨਹੀਂ ਹੁੰਦੀ। ਸਬਰ ਕਦੇ ਪੁਰਾਣਾ ਨਹੀਂ ਹੁੰਦਾ, ਧੀਰਜ ਕਦੇ ਪੁਰਾਣਾ ਨਹੀਂ ਹੁੰਦਾ, ਟਿਕਾਊ ਸ਼ੁਕਰ ਦੀ ਭਾਵਨਾ ਕਦੇ ਪੁਰਾਣੀ ਨਹੀਂ ਹੁੰਦੀ।
ਅਗਲੇ ਸ਼ਲੋਕ ਵਿੱਚ ਭਗਤ ਜੀ ਮਹਾਰਾਜ ਫਰਮਾਉਂਦੇ ਨੇ, ਕਬੀਰ ਨ੍ਰਿਪ ਨਾਰੀ ਕਿਉਂ ਨਿੰਦੀਐ, ਕਿਉਂ ਹਰ ਚੇਰੀ ਕੋ ਮਾਨ। ਕਬੀਰ ਜੀ ਕਹਿੰਦੇ ਮੇਰੇ ਪਹਿਲੇ ਸ਼ਲੋਕ ਤੋਂ ਕੋਈ ਇਹ ਅੰਦਾਜ਼ਾ ਨਾ ਲਾਉਣਾ ਵੀ ਮੈਂ ਇੱਕ ਰਾਜੇ ਦੀ ਔਰਤ ਨੂੰ ਜਾਂ ਜਾਨੀ ਕਿ ਰਾਣੀ ਨੂੰ ਮੈਂ ਕੋਈ ਨਿੰਦ ਰਿਹਾ, ਤੇ ਮੈਂ ਸਤਸੰਗ ਕਰਨ ਵਾਲੀ ਔਰਤ ਨੂੰ ਯਾਨੀ ਇੱਕ ਕਰੈਕਟਰ ਨੂੰ ਸਲਾਹ ਰਿਹਾ, ਸਿਫਤ ਕਰ ਰਿਹਾ। ਮੇਰੀ ਮਨਸ਼ਾ ਕਿਸੇ ਦੀ ਨਿੰਦਾ ਕਰਨੀ ਜਾਂ ਕਿਸੇ ਨੂੰ ਐਵੇਂ ਸਲਾਹੁਣਾ ਨਹੀਂ। ਮੈਂ ਤਾਂ ਦੋ ਧਿਰਾਂ ਦੇ ਕਿਰਦਾਰ ਦੀ ਪਰਖ ਕਰਕੇ ਤੁਹਾਡੇ ਸਾਹਮਣੇ ਉਸ ਦਾ ਇੱਕ ਪ੍ਰਮਾਣ ਪੇਸ਼ ਕੀਤਾ ਹੈ। ਉਹ ਮਾਂਗ ਸਵਾਰੈ ਬਿਖੈ ਕੋ, ਉਹ ਸਿਮਰੈ ਹਰ ਨਾਮ। ਇੱਕ ਦੀ ਅਮੀਰੀ ਸਾਰੀ ਦੀ ਸਾਰੀ ਵਾਸ਼ਨਾ ਦੇ ਵਿੱਚ ਹੈ, ਵਿਸ਼ੇ ਵਿਕਾਰ ਭੋਗਣ ਵਿੱਚ, ਵਿਖਾਵੇ ਕਰਨ ਵਿੱਚ। ਅਮੀਰਾਂ ਦੀ ਆਪਣੀ ਮਹਿਫਲ ਹੁੰਦੀ, ਉਹ ਜਦੋਂ ਜਾਣਗੇ ਤੇ ਉਹਨਾਂ ਦੀ ਉਹਨਾਂ ਦੀ ਦੌੜ ਹੀ ਆਪਣੀ ਹੈ। ਉਹਨਾਂ ਦੀ ਦੌੜ ਹੁਣ ਪਹਿਨਣਾ ਨਹੀਂ, ਖਾਣਾ ਨਹੀਂ, ਉਹਨਾਂ ਦੀ ਦੌੜ ਹੈ ਵਿਖਾਵਾ ਕਿੰਨਾ ਵਧੀਆ ਹੋ ਸਕਦਾ। ਤੁਸੀਂ ਕਿਸੇ ਨੂੰ ਇੰਪ੍ਰੈਸ ਕਿਵੇਂ ਕਰ ਸਕਦੇ ਹੋ? ਤੁਸੀਂ ਜਰਾ ਵੇਖੋ ਨਾ, ਬਹੁਤ ਅਮੀਰ ਲੋਕ ਜਦੋਂ ਇੱਕ ਦੂਜੇ ਸਾਹਮਣੇ ਜਾਂਦੇ ਨੇ ਤਾਂ ਉਹਨਾਂ ਦੀ ਕੋਸ਼ਿਸ਼ ਇਸ ਗੱਲ ਦੇ ਉੱਤੇ ਹੁੰਦੀ ਹੈ ਕਿ ਦੂਜਾ ਮੇਰੇ ਤੋਂ ਇੰਪ੍ਰੈਸ ਕਿਵੇਂ ਹੋ ਸਕਦਾ ਹੈ। ਇਸ ਕਰਕੇ ਉਹ ਨਵੇਂ ਨਵੇਂ ਨਾਟਕ ਕਰਨਗੇ, ਨਵੇਂ ਨਵੇਂ ਚੀਜ਼ਾਂ, ਸਾਰਾ ਕੁਝ ਉਹ ਜਿਹੜਾ ਸੈਟਅਪ ਬਦਲਦੇ ਰਹਿਣਗੇ ਬਾਰ-ਬਾਰ। ਸਧਾਰਨਤਾ ਜੀਵਨ ਚੋਂ ਮੁੱਕ ਜਾਂਦੀ ਹੈ। ਹੱਸਣਾ, ਰੋਣਾ, ਹਰ ਚੀਜ਼ ਤੇ ਰਿਐਕਟ ਕਰਨਾ ਆਰਟੀਫਿਸ਼ਲ ਹੋ ਜਾਂਦਾ ਹੈ, ਨਕਲੀ ਜਿਹਾ, ਜਿਹੜਾ ਦੂਜੇ ਨੂੰ ਪ੍ਰਭਾਵਿਤ ਕਰੇ। ਸਾਰੀ ਜ਼ਿੰਦਗੀ ਇੱਕ ਐਕਟਿੰਗ ਬਣ ਗਈ, ਇੱਕ ਨਾਟਕ ਬਣ ਗਈ ਕਿ ਤੁਸੀਂ ਕਿਸੇ ਦੇ ਗਮ ਵਿੱਚ ਜਾਂਦੇ ਹੋ ਤੇ ਇੱਕ ਨਾਟਕ ਜਿਹਾ ਕਰਦੇ ਹੋ, ਖੁਸ਼ੀ ਵਿੱਚ ਜਾਂਦੇ ਹੋ ਤੇ ਨਾਟਕ ਜਿਹਾ ਕਰਨਾ ਪੈਂਦਾ ਹੈ। ਕਿਸੇ ਦੀ ਗੱਲ ਦੀ ਹਾਮੀ ਵੀ ਭਰੀਏ ਤੇ ਇੱਕ ਨਾਟਕ ਜਿਹੇ ਵਾਂਗ ਵੀ ਇਹਨੂੰ ਮਗਰੋਂ ਲਾਓ, ਇਹਨੂੰ ਇੰਪ੍ਰੈਸ ਕਰ ਲਓ। ਸਾਰੀ ਖੇਡ ਇੱਥੇ ਆਪਣਾ ਆਪ ਬੰਦੇ ਨੂੰ ਕਿੰਨਾ ਮਜਬੂਰ ਕਰਕੇ ਮਾਰਨਾ ਪੈਂਦਾ। ਉਹ ਆਪਣੇ ਹਿਸਾਬ ਨਾਲ ਜੀ ਵੀ ਨਹੀਂ ਸਕਦਾ। ਆਪਣੇ ਹਿਸਾਬ ਨਾਲ ਜੇ ਉਹ ਖੁੱਲ੍ਹ ਕੇ ਹੱਸੇਗਾ ਤੇ ਲੋਕ ਕਹਿਣਗੇ ਕਿੱਡਾ ਪਾਗਲ, ਇਹਨੂੰ ਹੱਸਣਾ ਵੀ ਨਹੀਂ ਆਉਂਦਾ, ਜਦੋਂ ਕਿ ਇੱਕ ਕੁਦਰਤੀ ਪ੍ਰਕਿਰਿਆ। ਮੈਂ ਇੱਕ ਵਿਚਾਰਵਾਨ ਦੇ ਦੀ ਲਿਖਤ ਪੜ੍ਹ ਰਿਹਾ ਸੀ, ਉਹਨੇ ਬੜੀ ਖੂਬਸੂਰਤ ਗੱਲ ਕਹੀ। ਉਹ ਕਹਿੰਦਾ ਪਹਿਲਾਂ ਪਹਿਲ ਆਰੰਭ ਵਿੱਚ ਮਨੁੱਖ ਆਦਿ ਕਾਲ ਤੋਂ ਨੱਚਦਾ ਵੀ ਆਇਆ ਹੈ, ਗਾਉਂਦਾ ਵੀ ਆਇਆ ਹੈ, ਸੁਣਦਾ ਵੀ ਆਇਆ ਹੈ, ਆਪਣੀ ਮੌਜ ਵਿੱਚ ਵਿਚਰਦਾ ਵੀ ਆਇਆ ਹੈ। ਪਰ ਇਹਨਾਂ ਚੀਜ਼ਾਂ ਦੇ ਉੱਤੇ ਆਪਣੇ ਪਖੰਡ ਦਾ ਮੁਲੰਮਾ ਬੰਦੇ ਨੇ ਅੱਜ ਆ ਕੇ ਚਾੜ੍ਹਿਆ। ਸਧਾਰਨਤਾ ਵਿੱਚ ਬੈਠੇ ਹੋਏ ਲੋਕ ਹੱਸਦੇ ਵੀ ਸਨ, ਅੱਜ ਤੁਹਾਨੂੰ ਵੇਖ ਕੇ ਹੱਸਣਾ ਪਏਗਾ ਵੀ ਲੋਕ ਕਿਵੇਂ ਰਿਐਕਟ ਕਰਨਗੇ, ਚਾਹੇ ਮੈਂ ਖੁਸ਼ ਹਾਂ। ਤੁਹਾਨੂੰ ਉਹਨਾਂ ਦੇ ਮੁਤਾਬਕ ਰੋਣਾ ਪਏਗਾ। ਤੁਸੀਂ ਕੁਦਰਤੀ ਤੌਰ ਤੇ ਅੱਖ 'ਚੋਂ ਹੰਝੂ ਵੀ ਵਹਾ ਦਿਓ ਤੇ ਲੋਕਾਂ ਲਈ ਸਮੱਸਿਆ ਖੜ੍ਹੀ ਹੋ ਜਾਏਗੀ, ਉਹ ਤੁਹਾਨੂੰ ਮੈਨਰਜ਼ ਸਿਖਾਉਣ ਲੱਗ ਜਾਣਗੇ।
ਤੁਹਾਨੂੰ ਖਾਣਾ ਵੀ ਦੂਜੇ ਦੇ ਹਿਸਾਬ ਨਾਲ, ਬੈਠਣਾ ਵੀ ਦੂਜੇ ਦੇ ਹਿਸਾਬ ਨਾਲ, ਤੁਰਨਾ ਵੀ ਦੂਜੇ ਦੇ ਹਿਸਾਬ ਨਾਲ, ਪਹਿਨਣਾ ਵੀ ਦੂਜੇ ਦੇ ਹਿਸਾਬ ਨਾਲ ਪਏਗਾ ਵੀ ਜੋ ਜ਼ਮਾਨੇ 'ਚ ਚੱਲਦਾ ਜੀ ਉਹ ਪਹਿਨੋ। ਉਸ ਹਿਸਾਬ ਨਾਲ ਭਾਵੇਂ ਤੁਹਾਨੂੰ ਨੰਗੇ ਹੀ ਰਹਿਣਾ ਪਵੇ, ਭਾਵੇਂ ਤੁਹਾਨੂੰ ਆਤਮਾ ਮਾਰਨੀ ਪਏ, ਪਰ ਦੂਜੇ ਦੇ ਹਿਸਾਬ ਨਾਲ ਪਹਿਨੋ, ਕਿਉਂਕਿ ਟ੍ਰੈਂਡ ਚੱਲਦਾ ਹੈ। ਬੰਦਾ ਕਿੱਥੇ ਹੈ ਸਾਰੇ ਕੁਝ ਦੇ ਵਿੱਚ, ਇਨਸਾਨ ਕਿੱਥੇ ਹੈ, ਮੇਰਾ ਵਜੂਦ ਕਿੱਥੇ ਹੈ, ਮੈਂ ਕਿੱਥੇ ਹਾਂ, ਇਹਦੇ ਸਾਰੇ ਗੈਰ ਹਾਜ਼ਰ ਹਾਂ। ਉਹ ਜਿਹੜਾ ਮੈਂ ਹਾਂ ਉਹ ਤਾਂ ਗੁਲਾਮ ਹੈ, ਉਹ ਸਭ ਦੂਜਿਆਂ ਵੱਲ ਵੇਖ ਕੇ ਕਰੇਗਾ। ਤੇ ਵੈਸੇ ਅਸੀਂ ਕਵਾਂਗੇ, ਆਪਣੇ ਛਾਤੀ ਤੇ ਹੱਥ ਮਾਰ ਕੇ ਬੜੇ ਮਾਣ ਨਾਲ ਕਵਾਂਗੇ, ਮੈਂ ਨਹੀਂ ਕਿਸੇ ਦੀ ਈਨ ਮੰਨਦਾ। ਮੰਨਦਾ ਕਿਉਂ ਨਹੀਂ? ਤੂੰ ਤਾਂ ਸਾਰਾ ਕੁਝ ਕਰਦਾ ਹੀ ਲੋਕਾਂ ਦੇ ਹਿਸਾਬ ਨਾਲ ਹੈ, ਤੂੰ ਤੇ ਹੈ ਹੀ ਨਹੀਂ। ਸਾਡੀ ਤੇ ਸਕੂਲਿੰਗ ਹੀ ਆਪਣੇ ਆਪ ਨੂੰ ਮਾਰਨ ਦੀ ਕੀਤੀ ਜਾਂਦੀ ਹੈ ਵੀ ਆਪਣੇ ਆਪ ਨੂੰ ਦਬਾ ਕੇ ਕਿਵੇਂ ਰੱਖਣਾ ਹੈ, ਇਹ ਸਕੂਲਿੰਗ ਹੈ ਸਾਡੀ। ਤੇਰੀ ਈਗੋ ਦਾ ਕੋਈ ਅਰਥ ਨਹੀਂ ਰਹਿ ਗਿਆ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਇਸੇ ਨੂੰ ਜਦੋਂ ਭਗਤ ਕਬੀਰ ਸਾਹਿਬ ਜੀ ਇਹ ਵਾਕ ਕਹਿ ਰਹੇ ਨੇ ਨਾ, ਤਾਂ ਉਹ ਦੋ ਧਿਰਾਂ ਦੀ ਤੁਲਨਾ ਕਰ ਰਹੇ, ਦੋ ਦੋ ਤਰ੍ਹਾਂ ਦੇ ਕਰੈਕਟਰ ਨੇ ਉਹਨਾਂ ਦਾ, ਉਹਨਾਂ ਨੂੰ ਕੰਪੇਅਰ ਕਰਕੇ ਦੱਸ ਰਹੇ ਨਿਚੋੜ। ਉਹ ਕਹਿੰਦੇ ਨੇ ਮੈਂ ਕਿਸੇ ਨੂੰ ਨਿੰਦ ਨਹੀਂ ਰਿਹਾ। ਤੁਸੀਂ ਸੋਚੋ ਵੀ ਕਿਉਂ ਨਿੰਦਿਆ ਗਿਆ। ਮੈਂ ਤਾਂ ਸੱਚ ਦੱਸਿਆ, ਜੋ ਲੁਕਿਆ ਹੋਇਆ, ਪਰਦਿਆਂ ਦੇ ਹੇਠ ਲੁਕਿਆ ਹੋਇਆ ਸੱਚ ਹੈ, ਵਿਖਾਵਿਆਂ ਦੇ ਥੱਲੇ ਦੀ ਜੋ ਸੱਚਾਈ ਹੈ, ਮੈਂ ਤਾਂ ਉਹ ਤੁਹਾਡੇ ਸਾਹਮਣੇ ਪ੍ਰਗਟ ਕੀਤੀ ਹੈ, ਉਹ ਤੁਹਾਨੂੰ ਦੱਸੀ ਹੈ। ਮੰਨ ਲਓ ਅਸੀਂ ਕਿਸੇ ਵਿਆਹ ਸ਼ਾਦੀ ਵਿੱਚ ਜਾਂਦੇ ਹਾਂ, ਸਾਡੀ ਸੁਰਤ ਮੁਤਾਬਕ ਸਾਡੀ ਸਾਡੀ ਪਹਿਲੀ ਪ੍ਰਾਇਓਰਟੀ ਕੀ ਹੁੰਦੀ ਹੈ? ਇਸ ਗੱਲ ਦੀ ਨਹੀਂ ਹੋਏਗੀ ਵੀ ਫਲਾਂ ਰਿਸ਼ਤੇਦਾਰ ਕਿਉਂ ਨਹੀਂ ਆਇਆ, ਉਹਨੂੰ ਵੀ ਮਿਲ ਲੈਂਦੇ ਤਾਂ ਚੰਗਾ ਹੁੰਦਾ। ਹੁੰਦੀ ਹੈ ਵੀ ਉਹ ਕਿਹੜੀ ਗੱਡੀ ਤੇ ਆਇਆ, ਕੀ ਪਹਿਨ ਕੇ ਆਇਆ, ਉਹਦੇ ਗਹਿਣੇ ਕਿੰਨੇ ਮਹਿੰਗੇ ਸਨ, ਬਸ that's all. ਤੇ ਉੱਥੇ ਖਾਣ ਵਾਸਤੇ ਸਾਡੇ ਲਈ ਉਹਨਾਂ ਨੇ ਦੂਜਿਆਂ ਨਾਲੋਂ ਕੀ ਵੱਖਰਾ ਬਣਾਇਆ, ਰਿਲੇਸ਼ਨ ਉਹ ਕਿੱਥੇ ਹਨ, ਬੰਦੇ ਦਾ ਸਬਰ ਕਿੱਥੇ ਹੈ, ਉਹਦੀ ਅਟੈਚਮੈਂਟ ਕਿੱਥੇ, ਉਸ ਦਾ ਸਭ ਕੁਝ ਗੈਰ ਹਾਜ਼ਰ ਹੈ। ਇਨਸਾਨ ਦੀ ਜੋ ਇਨਸਾਨ ਨਾਲ ਅਟੈਚਮੈਂਟ ਹੈ ਉਹ ਤੇ ਖਤਮ ਹੈ। ਉਹਦੀ ਜਗ੍ਹਾ ਮੰਨ ਲਈ ਹੈ ਕੰਪੈਰੀਜ਼ਨ ਕਰਨਾ ਵੀ ਫਲਾਨਾ ਜ਼ਿਆਦਾ ਮਹਿੰਗਾ ਪਹਿਨ ਕੇ ਆਇਆ, ਫਲਾਨੇ ਕੋਲ ਜ਼ਿਆਦਾ ਮਹਿੰਗੇ ਗਹਿਣੇ ਨੇ, ਫਲਾਨੇ ਕੋਲ ਜ਼ਿਆਦਾ ਵੱਡੀ ਗੱਡੀ ਹੈ, ਇਹ ਚੀਜ਼ਾਂ ਨੇ। ਤੇ ਜਿਹਦੇ ਫੰਕਸ਼ਨ 'ਚ ਜਾ ਰਹੇ ਉਹਦੀ ਖੁਸ਼ੀ ਕੋਈ ਨਹੀਂ, ਉਹਦਾ ਨਿਰਣਾ ਬਾਅਦ 'ਚ ਕੱਢਿਆ ਜਾਏਗਾ ਵੀ ਉਹਨੇ ਪੈਸਾ ਕਿੰਨਾ ਖਰਚ ਕੀਤਾ ਤੇ ਕਿੰਨਾ ਨਹੀਂ ਕੀਤਾ। ਉਸ ਹਿਸਾਬ ਨਾਲ ਅਸੀਂ ਆਖਾਂਗੇ ਚੰਗਾ ਕੀਤਾ, ਬਹੁਤ ਚੰਗਾ ਕੀਤਾ, ਮਾੜਾ ਕੀਤਾ, ਬਹੁਤ ਮਾੜਾ ਕੀਤਾ। ਤੇ ਚਾਰ ਕਲਾਸਿਸ ਨੇ ਸਾਡੇ ਕੋਲ, ਉਸ ਖਾਨੇ ਵਿੱਚ ਅਸੀਂ ਉਹਨੂੰ ਫਿਰ ਬਾਅਦ 'ਚ ਫਿੱਟ ਕਰਾਂਗੇ ਜਦੋਂ ਅਸੀਂ ਫਿਰ ਨਤੀਜਾ ਕੱਢਾਂਗੇ।
ਮੈਨੂੰ ਇੱਕ ਸੱਜਣ ਦੱਸਦੇ ਸਨ, ਉਹ ਕਹਿੰਦੇ ਸਾਡੇ 'ਚ ਇੱਕ ਹੋਰ ਸਮੱਸਿਆ ਵੀ ਹੈ, ਕਿਸੇ ਵੀ ਸਮਾਗਮ ਤੋਂ ਆ ਕੇ ਕਈ ਲੋਕ ਫੋਨ ਤੇ ਆਪਸ ਵਿੱਚ ਫਿਰ ਉਹਦਾ ਨਿਚੋੜ ਕੱਢਣਗੇ। ਜਿਵੇਂ ਸਕੂਲ 'ਚ ਕਹਾਣੀ ਨਹੀਂ ਸੀ ਪੜ੍ਹਾਈ ਜਾਂਦੀ ਤੇ ਕਹਾਣੀ ਪੜ੍ਹਨ ਤੋਂ ਬਾਅਦ ਥੱਲੇ ਕਿਹਾ ਜਾਂਦਾ ਵੀ ਇਹਦੇ 'ਚੋਂ ਆਹ ਨਿਚੋੜ ਨਿਕਲਿਆ, ਉਹਦੀ ਬਰੀਫ ਹਿਸਟਰੀ ਥੱਲੇ ਦਿੱਤੀ ਜਾਂਦੀ। ਲੋਕ ਮਗਰੋਂ ਇਸ ਤਰ੍ਹਾਂ ਵੀ ਗੱਲ ਕਰਦੇ ਨੇ। ਤੋ ਕੀ ਜੋ ਭਗਤ ਜੀ ਮਹਾਰਾਜ ਨੇ ਕਿਹਾ ਵੀ ਕਿਤੇ ਦੁਨੀਆ ਵਿੱਚ ਵਿਚਰਦਿਆਂ ਅਸੀਂ ਦੋ ਤਰ੍ਹਾਂ ਦੀ ਜ਼ਿੰਦਗੀ ਤੇ ਨਹੀਂ ਜੀ ਰਹੇ, ਵੀ ਜੋ ਅਸੀਂ ਦੱਸ ਰਹੇ ਹਾਂ, ਜੋ ਵਿਖਾ ਰਹੇ ਉਹ ਕੁਝ ਹੋਰ ਹੈ, ਜੋ ਅਸੀਂ ਜੀ ਰਹੇ ਹਾਂ ਉਹ ਕੁਝ ਹੋਰ ਹੈ। ਇਹਦੇ ਵਿੱਚ ਸਾਡੀ ਐਨਰਜੀ, ਸਾਡਾ ਸਮਾਂ ਬਹੁਤ ਜ਼ਿਆਦਾ ਵੇਸਟ ਹੁੰਦਾ ਹੈ। ਉਵੇਂ ਜੀਵੀਏ ਜਿਵੇਂ ਦੇ ਅਸੀਂ ਹਾਂ ਔਰ ਸਾਦਗੀ ਨਾਲ ਜੀਵੀਏ ਔਰ ਉਹਨਾਂ ਉਹਨਾਂ ਮੋਰਲ ਵੈਲਿਊਜ਼ ਨੂੰ ਪਾਲੀਏ ਜਿਨ੍ਹਾਂ ਦੀ ਗੱਲ ਸਤਿਗੁਰੂ ਨੇ ਕੀਤੀ ਹੈ। ਇਨਸਾਨ ਇਨਸਾਨ ਦੀ ਕੀਮਤ ਸਮਝੇ, ਪਹਿਲਾਂ ਆਪਣੇ ਜੀਵਨ ਦੀ, ਦੂਜੇ ਦੇ ਜੀਵਨ ਦੀ, ਉਹ ਕੁਦਰਤੀ ਤੌਰ ਦੇ ਉੱਤੇ ਸਧਾਰਨਤਾ ਨਾਲ ਜੀਣ ਦਾ ਯਤਨ ਕਰੇ। ਜੋ ਪਰਮੇਸ਼ਰ ਵਾਹਿਗੁਰੂ ਨੇ ਸਾਨੂੰ ਦਾਤਾਂ ਦਿੱਤੀਆਂ ਨੇ ਉਹਨਾਂ ਦੇ ਸ਼ੁਕਰ ਵਿੱਚ ਰਹੇ, ਸਬਰ ਵਿੱਚ ਰਹੇ, ਉਹਦਾ ਧੰਨਵਾਦ ਕਰੇ। ਅਮੀਰੀਆਂ ਹੁੰਦੀਆਂ ਨੇ, ਨਹੀਂ ਵੀ ਹੁੰਦੀਆਂ, ਦੌਲਤ ਆਉਂਦੀ ਜਾਂਦੀ, ਘਟਦੀ ਵੱਧਦੀ, ਇਹ ਸਭ ਕੁਝ ਇੱਕ ਸਰਕਲ ਹੈ, ਚੱਲਦਾ ਰਹਿੰਦਾ ਹੈ। ਦੌਲਤ ਸਾਡੇ ਚੰਗੇ ਹੋਣ ਦਾ ਪ੍ਰਮਾਣ ਨਹੀਂ ਹੈ, ਕਰਮ ਸਾਡੇ ਚੰਗੇ ਹੋਣ ਦਾ ਪ੍ਰਮਾਣ ਹੈ। ਸ਼ੋਹਰਤ ਸਾਡੇ ਚੰਗੇ ਹੋਣ ਦਾ ਪ੍ਰਮਾਣ ਨਹੀਂ ਹੈ, ਸਾਡਾ ਵਿਹਾਰ ਸਾਡੇ ਚੰਗੇ ਹੋਣ ਦਾ ਪ੍ਰਮਾਣ ਹੈ। ਤੋ ਕਬੀਰ ਜੀ ਮਹਾਰਾਜ ਨੇ ਇਹ ਫਰਮਾਇਆ, ਉਹ ਮਾਂਗ ਸਵਾਰੈ, ਇੱਕ ਦੀ ਅਮੀਰੀ ਸਾਰੀ ਦੀ ਸਾਰੀ ਵਿਸ਼ੇ ਵਿਕਾਰ ਭੋਗਣ ਲਈ ਹੈ ਤੇ ਇੱਕ ਦੀ ਸਧਾਰਨਤਾ, ਬੰਦਗੀ, ਇਬਾਦਤ, ਪਰਮੇਸ਼ਰ ਦੀ ਸਿਫਤ ਸਲਾਹ, ਸਤ ਸੰਗ ਦਾ ਆਸਰਾ ਤੇ ਉਹਦੇ ਸ਼ੁਕਰ ਵਿੱਚ ਜੀਣ ਵਿੱਚ ਹੈ। ਸਾਹਿਬ ਸਤਿਗੁਰੂ ਕਿਰਪਾ ਕਰਨ, ਮਹਾਰਾਜ ਦੇ ਅਮੋਲਕ ਵਾਕ ਸਾਡੇ ਸਾਰਿਆਂ ਦੇ ਮਨ ਹਿਰਦੇ ਦਾ ਹਿੱਸਾ ਬਣਨ, ਸ਼ਿੰਗਾਰ ਬਣਨ, ਗਰੀਬ ਨਵਾਜ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣ। ਗੁਰੂ ਫਤਿਹ ਨਾਲ ਸਾਂਝ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।